ਕੇਂਦਰ ਸਰਕਾਰ ਦੇ ਇੱਕ ਹੋਰ ਵਿਤਕਰੇ ਦਾ ਰੂਪ ਆਪਾਂ ਲਗਾਤਾਰ ਵਾਚਦੇ ਰਹੇ ਹਾਂ ਕਿ ਕਦੇ ਸਾਡੇ ਮੈਡੀਕਲ ਕਾਲਜਾਂ ਦੇ ਲਈ ਫੰਡ ਰੋਕ ਲੈਣੇ, ਕਦੇ ਸਾਡੇ ਸਕੂਲਾਂ ਵਾਲੇ ਫੰਡ ਨਹੀਂ ਦੇਣੇ, ਕਦੇ ਸਿਹਤ ਜਿਹੜੇ ਮਤਲਬ ਆਏ ਨੇ ਸਿਹਤ ਕੇਂਦਰ ਨੇ ਉਹਨਾਂ ਦੇ ਫੰਡ ਰੋਕ ਲੈਣੇ। ਸੋ ਉਸੇ ਹਵਾਲੇ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੇ ਮੁਹੱਲਾ ਕਲੀਨਿਕ ਖੋਲ੍ਹੇ, ਉਹ ਮੁਹੱਲਾ ਕਲੀਨਿਕ ਘੱਟ ਆਪਣੀ ਪ੍ਰਚਾਰ ਦੀ ਦੁਕਾਨ ਜ਼ਿਆਦਾ ਸੀ, ਜਿਹੜੀ ਭਾਜਪਾ ਨੂੰ ਰਾਸ ਨਹੀਂ ਆ ਰਹੀ ਸੀ। ਭਾਜਪਾ ਕਹਿੰਦੀ ਕਿ ਪੈਸਾ ਅਸੀਂ ਭੇਜੀਏ, ਫੋਟੋ ਭਗਵੰਤ ਮਾਨ ਦੀ ਲੱਗੇ ਮਨਜ਼ੂਰ ਨਹੀਂ, ਇਹਦੀ ਫੋਟੋ ਲਾਹੋ, ਸਾਡੀ ਵਾਲੀ ਸਕੀਮ ਦਾ ਨਾਂ ਲਿਖੋ ਤਾਂ ਪੈਸੇ ਭੇਜਾਂਗੇ। ਉਹਦੇ ਹਵਾਲੇ ਨਾਲ ਆਪਾਂ ਖਬਰ ਵੀ ਕੀਤੀ ਸੀ ਕਿ ਪੰਜਾਬ ਸਰਕਾਰ ਨੇ ਮੰਨ ਲਿਆ। ਹੁਣ ਉਹ ਮੰਨਿਆ ਫੈਸਲਾ ਅਮਲੀ ਰੂਪ 'ਚ ਨਜ਼ਰ ਆਉਣ ਲੱਗਾ। ਮੁਹੱਲਾ ਕਲੀਨਿਕਾਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਫੋਟੋਆਂ ਉਤਰ ਗਈਆਂ ਤੇ ਉੱਥੇ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਨਾਮ ਲਿਖ ਦਿੱਤੇ ਗਏ ਨੇ। ਜੀ ਹਾਂ, ਆਮ ਆਦਮੀ ਕਲੀਨਿਕਾਂ ਦੇ ਨਾਮ ਬਦਲ ਦਿੱਤੇ ਗਏ ਨੇ। ਹੁਣ ਉੱਥੇ ਆਮ ਆਦਮੀ ਕਲੀਨਿਕ ਦੀ ਥਾਂ ਦੇ ਉੱਤੇ ਆਯੁਸ਼ਮਾਨ ਆਰੋਗਿਆ ਕੇਂਦਰ ਦਾ ਬੋਰਡ ਲਾ ਦਿੱਤਾ ਗਿਆ। ਭਗਵੰਤ ਮਾਨ ਦੀਆਂ ਫੋਟੋਆਂ ਹਟ ਗਈਆਂ ਨੇ। ਪੰਜਾਬ ਦੇ ਸ਼ਹਿਰੀ ਖੇਤਰ 'ਚ 242 ਆਮ ਆਦਮੀ ਕਲੀਨਿਕ ਤੇ ਇਸੇ ਤਰ੍ਹਾਂ 2800 ਤੋਂ ਵੱਧ ਹੈਲਥ ਐਂਡ ਵੈਲਨੈਸ ਸੈਂਟਰ, ਇਸੇ ਤਰ੍ਹਾਂ 266 ਤੋਂ ਵੱਧ ਮੁੱਢਲੇ ਸਿਹਤ ਕੇਂਦਰ ਹੁਣ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਨਾਮ ਨਾਲ ਜਾਣੇ ਜਾਣਗੇ। ਇਹਨਾਂ ਚੋਂ ਸਭ ਤੋਂ ਵੱਧ ਤਕਲੀਫ ਹੈ ਸੱਤਾਧਾਰੀ ਧਿਰ ਨੂੰ 242 ਮੁਹੱਲਾ ਕਲੀਨਿਕਾਂ ਦੇ ਨਾਮ ਭਗਵੰਤ ਮਾਨ ਦੀ ਫੋਟੋ ਉਤਾਰ ਕੇ ਆਯੁਸ਼ਮਾਨ ਆਰੋਗਿਆ ਕੇਂਦਰ। ਇਹ ਪੰਜਾਬੀਆਂ ਨੂੰ ਨਾਂ ਵੀ ਚਾਹੇ ਸਮਝ ਨਾ ਆਵੇ, ਪਰ ਪਤੰਦਰਾਂ ਨੇ ਹਿੰਦੀ ਵਾਲਾ ਨਾਂ ਹੀ ਪੰਜਾਬੀ 'ਚ ਲਿਖਵਾ ਰਹੇ ਨੇ। ਉਹਦਾ ਪੰਜਾਬੀ ਕਰਨ ਵਾਲਾ ਵੀ ਨਾਂ ਨਹੀਂ ਕੋਈ ਹੈਗਾ, ਇਸੇ ਨੂੰ ਬਸ ਐਂ ਲਿਖ ਦਿਓ ਜੀ ਪੰਜਾਬੀ 'ਚ। ਹੁਣ ਇਹ ਪੰਜਾਬੀ ਕਰਨ ਥੋੜ੍ਹਾ ਫਿਰ ਉਹਦਾ। 94 ਚੋਂ 65 ਕਲੀਨਿਕਾਂ ਤੇ ਬੋਰਡ ਬਦਲ ਦਿੱਤੇ ਗਏ ਨੇ। ਲੁਧਿਆਣੇ ਖੇਤਰ ਦੇ ਵਿੱਚ ਜੇਕਰ ਗੱਲ ਕਰੀਏ, ਕਹਿੰਦੇ 94 ਚੋਂ 65 ਆਮ ਆਦਮੀ ਕਲੀਨਿਕਾਂ ਤੇ ਹੁਣ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਬੋਰਡ ਲੱਗ ਗਏ ਨੇ। ਇਹਨਾਂ ਕਲੀਨਿਕਾਂ ਉੱਤੇ ਨਵੇਂ ਬੋਰਡ ਲਾਏ ਗਏ ਨੇ। ਇਹਨਾਂ ਕਲੀਨਿਕਾਂ ਤੇ ਸੀਐਮ ਭਗਵੰਤ ਮਾਨ ਦੀ ਫੋਟੋ ਹਟਾ ਦਿੱਤੀ ਗਈ ਹੈ। ਕੇਂਦਰ ਸਰਕਾਰ ਕੋਲੋਂ ਕਲੀਨਿਕਾਂ ਦੇ ਇਹਨਾਂ ਦੇ ਨਾਮਾਂ ਦੇ ਉੱਤੇ ਉਹਨਾਂ ਨੂੰ ਇਤਰਾਜ਼ ਸੀਗਾ, ਜਿਸ ਨੂੰ ਧਿਆਨ 'ਚ ਰੱਖਦਿਆਂ ਸੂਬਾ ਸਰਕਾਰ ਨੇ ਫੈਸਲਾ ਲਿਆ ਤਾਂ ਕਿ ਫੰਡ ਜਾਰੀ ਹੋ ਜਾਣ। ਇਸੇ ਤਰ੍ਹਾਂ ਸਕੂਲਾਂ ਦੇ ਵੀ ਨਾਮਾਂ ਵਾਲੀ ਪ੍ਰਕਿਰਿਆ, ਉਧਰ ਨੂੰ ਵੀ ਕੰਮ ਤੁਰ ਪਿਆ।